ਹਾਂਜੀ ਜੀ, ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ, welcome back to my channel. ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ ਮੁੱਠਿਆਂ ਵਾਲਾ ਤੇ ਰਸੂਲਪੁਰ ਦੇ ਵਿਚਕਾਰ, ਜਿੱਥੇ ਕਿ ਦਰਿਆ ਬਹੁਤ ਹੀ ਜ਼ਿਆਦਾ ਚੜ੍ਹ ਚੁੱਕਿਆ ਹੈ। ਤੁਸੀਂ ਦੇਖ ਸਕਦੇ ਜੇ ਇੱਧਰਲੀ ਸਾਈਡ ਪਾਣੀ ਬਹੁਤ ਜ਼ਿਆਦਾ ਜਿਹੜਾ ਤੇਜ਼ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ। ਇੱਧਰਲੀ ਸਾਈਡ ਵੀ ਜਿਹੜੇ ਟਰਾਂਸਫਾਰਮ ਜਿਨ੍ਹਾਂ ਦੇ ਹੈਗੇ ਸੀ ਇੱਥੇ, ਉਹ ਸਾਰੇ ਡੁੱਬ ਚੁੱਕੇ ਨੇ। ਤੁਸੀਂ ਦੇਖ ਸਕਦੇ ਜੇ ਪਾਣੀ ਬਹੁਤ ਤੇਜ਼ ਚੱਲ ਰਿਹਾ ਜੀ।
ਤਗੜੇ ਹੋ ਕੇ ਲੱਗੀਏ ਸਾਰੇ ਵੀਰ ਭਰਾ ਆਪਾਂ।
ਇਹ ਸਾਰਿਆਂ ਦੇ ਸਹਿਯੋਗ ਨਾਲ।
ਸੋ ਤੁਸੀਂ ਦੇਖ ਸਕਦੇ ਜੇ ਕਿਵੇਂ ਬਹੁਤ ਜ਼ਿਆਦਾ ਹੀ ਐਤਕੀਂ ਪਾਣੀ ਦਾ ਤੇਜ਼ ਰਫ਼ਤਾਰ ਨਾਲ ਚੱਲ ਰਿਹਾ ਵਾ। ਸੋ ਬਹੁਤ ਜ਼ਿਆਦਾ ਨੁਕਸਾਨ ਐਤਕੀਂ ਕਰ ਦਿੱਤਾ ਵਾ ਜਿਹੜੇ ਹੜ੍ਹ ਆਏ ਨੇ। ਬਹੁਤ ਜ਼ਿਆਦਾ ਫਸਲਾਂ ਦਾ ਬਰਬਾਦੀ ਹੋ ਗਈ ਆ ਔਰ ਘਰਾਂ ਦੀ ਬਰਬਾਦੀ, ਮਕਾਨ, ਕੋਠੀਆਂ ਬਹੁਤ ਜ਼ਿਆਦਾ। ਆਪਾਂ ਰੋਜ਼ ਵੇਖਦੇ ਹਾਂ ਵੀਡੀਓ ਦੇ ਵਿੱਚ, ਸੁਣਦੇ ਹਾਂ ਚੈਨਲਾਂ ਦੇ ਉੱਪਰ। ਔਰ ਪਾਣੀ ਦਾ ਆ ਤੁਸੀਂ ਦੇਖ ਸਕਦੇ ਕਿੰਨੀ ਤੇਜ਼ ਰਫ਼ਤਾਰ ਨਾਲ ਜਿਹੜਾ ਪਾਣੀ ਚੱਲ ਰਿਹਾ ਵਾ। ਸੋ ਤੁਹਾਨੂੰ ਬਿਲਕੁਲ ਲਾਗੇ ਤੋਂ ਦਿਖਾਉਣੇ ਆ ਵੀ ਕਿੰਨੀ ਸਪੀਡ ਦੇ ਨਾਲ ਔਰ ਕਿੱਥੋਂ ਤੱਕ ਪਾਣੀ ਜਿਹੜਾ ਚੱਲ ਰਿਹਾ ਵਾ, ਕਿੰਨੀ ਦੂਰ ਤੱਕ ਇਹ ਜਿਹੜਾ ਪਾਣੀ ਕਿੰਨੇ ਏਰੀਏ ਦੇ ਵਿੱਚ ਬਹੁਤ ਦੂਰ ਤੱਕ ਜਿਹੜਾ ਦਰਿਆ ਦਾ ਬਹੁਤ ਜ਼ਿਆਦਾ ਹੀ ਐਤਕੀਂ ਨੁਕਸਾਨ ਇਹਨੇ ਕੀਤਾ ਵਾ। ਸੋ ਕਈ ਜਗ੍ਹਾ ਤੇ ਜਿੱਥੇ ਬੰਨ੍ਹ ਕਮਜ਼ੋਰ, ਉੱਥੇ ਸਾਡੇ ਵੀਰ ਬੰਨ੍ਹਾਂ ਦੇ ਉੱਪਰ ਵੀ ਲੱਗੇ ਨੇ, ਡਿਊਟੀਆਂ ਨਿਭਾ ਰਹੇ ਨੇ ਔਰ ਕੋਈ ਟਰੈਕਟਰਾਂ ਦੇ ਨਾਲ, ਕੋਈ ਮਿੱਟੀ ਦੇ ਗੱਟੇ ਭਰ ਕੇ ਟਰਾਲੀਆਂ, ਟਰੈਕਟਰ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ। ਔਰ ਜਿੱਥੋਂ ਤੱਕ ਸਾਡੀ ਵੀਡੀਓ ਪਹੁੰਚਦੀ ਹੈ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਜੇ ਔਰ ਨਾਲ ਜਿੱਥੇ ਜਿੱਥੇ ਵੀ ਕਿਤੇ ਤੁਹਾਨੂੰ ਜਿਹੜਾ ਏਰੀਆ ਲਾਗੇ ਪੈਂਦਾ ਵਾ, ਉੱਥੇ ਉਹਨਾਂ ਦੀ ਜਾ ਕੇ ਮਦਦ ਵੀ ਜ਼ਰੂਰ ਕਰੋ। ਜਿਹੜੇ ਤਰੀਕੇ ਨਾਲ ਜਿੰਨੀ ਜੋਗਾ ਵੀ ਕੋਈ ਹੈਗਾ ਵਾ, ਉਹ ਮਦਦ ਕਰ ਸਕਦਾ। ਵੇਖ ਸਕਦੇ ਜੀ ਤੁਸੀਂ ਪਾਣੀ ਕਿੰਨਾ ਤੇਜ਼। ਕਿਸੇ ਕੁਝ ਦਿਨ ਪਹਿਲੋਂ ਇੱਥੇ ਜਿਹੜੀਆਂ ਫਸਲਾਂ ਖੜ੍ਹੀਆਂ ਸੀ, ਤੁਸੀਂ ਦੇਖ ਸਕਦੇ ਆ ਟਰਾਂਸਫਾਰਮ ਜਿਹੜੇ ਡੁੱਬ ਚੁੱਕੇ ਨੇ ਪਾਣੀ ਦੇ ਵਿੱਚ, ਮੋਟਰਾਂ, ਬੋਰ, ਪਤਾ ਨਹੀਂ ਕਿੰਨਾ ਕੁਝ ਨੁਕਸਾਨ ਹੋ ਚੁੱਕਾ ਵਾ। ਸੋ ਤੁਸੀਂ ਦੇਖ ਸਕਦੇ ਜੇ ਕੁਝ ਦਿਨ ਪਹਿਲੋਂ ਇੱਥੇ ਹਰੀਆਂ ਭਰੀਆਂ ਜਿਹੜੀਆਂ ਫਸਲਾਂ ਸੀ ਤੇ ਹੁਣ ਜਿਹੜਾ ਇੱਥੇ ਦੇਖ ਰਹੇ ਜੇ ਪਾਣੀ ਹੀ ਪਾਣੀ ਦੂਰ ਤੱਕ ਨਜ਼ਰ ਆ ਰਿਹਾ। ਸੋ ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਜੇ ਔਰ ਵੱਧ ਤੋਂ ਵੱਧ ਸਾਡੇ ਜਿਹੜੇ ਵੀਰਾਂ ਦਾ ਨੁਕਸਾਨ ਹੈ, ਉਹਨਾਂ ਦੀ ਮਦਦ ਵੀ ਕਰੋ, ਜਿੱਥੇ ਜਿੱਥੇ ਅਜੇ ਵੀ ਡਿਊਟੀਆਂ ਨਿਭਾ ਰਹੇ ਨੇ। ਪਾਣੀ ਬਹੁਤ ਅੱਗੇ ਨੂੰ ਵੀ ਦੱਸਦੇ ਵੀ ਵੱਧ ਰਿਹਾ ਵਾ। ਸੋ ਜਿੱਥੇ ਬੰਨ੍ਹ ਕਮਜ਼ੋਰ, ਉਹਨਾਂ ਦੇ ਜਾ ਕੇ ਮਦਦ ਕਰੋ, ਜਿਹੜੇ ਤਰੀਕੇ ਨਾਲ ਵੀ ਜਿੰਨੀ ਜੋਗਾ ਵੀ ਕੋਈ ਹੈਗਾ, ਉਸ ਤਰੀਕੇ ਨਾਲ ਕਰੋ। ਜੇ ਕੋਈ ਪੈਸੇ ਨਾਲ ਕਰ ਸਕਦਾ ਵਾ, ਟਰਾਲੀ ਟਰੈਕਟਰ ਨਾਲ ਕਰ ਸਕਦਾ ਵਾ, ਜਾਂ ਕੋਈ ਹੱਥੀਂ ਉੱਥੇ ਜਾ ਕੇ ਉਹਨਾਂ ਦੇ ਨਾਲ ਮਦਦ ਕਰ ਸਕਦਾ, ਔਰ ਮਦਦ ਕਰੋ ਵੱਧ ਤੋਂ ਵੱਧ। ਸੋ ਬਹੁਤ ਬਹੁਤ ਧੰਨਵਾਦ ਜੀ, ਵੱਧ ਤੋਂ ਵੱਧ ਸ਼ੇਅਰ ਕਰਦਾ ਜੀ।